ਸਤਿ ਸ਼੍ਰੀ ਅਕਾਲ ਜੀ ਮੇਰੀਆਂ ਭੈਣਾਂ ਨੂੰ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਹਾਂ ਜੀ। ਅੱਜ ਮੈਂ ਤੁਹਾਨੂੰ ਦਿਖਾਉਂਦੀ ਹਾਂ ਆਪਣੇ ਪਲੋਈਆਂ ਤੇ ਪਲੇਟ ਪਾਉਣ ਤੋਂ ਬਾਅਦ ਫਿਟਿੰਗ ਦੀ ਨਿਸ਼ਾਨੀ ਕਿਸ ਤਰ੍ਹਾਂ ਲਗਾਉਣੀ ਹੈ। ਕਿ ਇਸ ਤਰ੍ਹਾਂ ਨਾ ਆਪਾਂ ਗਲੇ ਦਾ ਅੱਧ ਕਰ ਲੈਣਾ ਆ, ਜਿਵੇਂ ਆਪਣੇ ਫਰੰਟ ਗਲੇ ਦਾ ਤੇ ਆ ਬੈਕ ਹੈ ਆਪਣਾ, ਇਹ ਸੇਮ ਹੀ ਇਹਨੂੰ ਇਸ ਤਰ੍ਹਾਂ ਸਿੱਧਾ ਕਰ ਲੈਣਾ ਹੈ। ਆਪਣੀ ਚੈਸਟ ਦਾ ਨਿਸ਼ਾਨ ਹੈ, ਇਹ ਚੈਸਟ ਆਪਣੀ ਹੈਗੀ ਹੈ 18 ਤੇ ਆਪਾਂ ਸਵਾ ਕੁ 18 ਹੀ ਰੱਖਣੀ ਹੈ, ਕਿ ਆਪਾਂ ਥੋੜ੍ਹੀ ਜਿਹੀ ਵੱਧ ਹੀ ਰੱਖਾਂਗੇ ਸਹੀ ਰਹਿੰਦੀ ਹੈ। ਤੇ ਆਪਾਂ ਇੱਧਰੋਂ ਵੀ 9.25, 9.25 ਤੋਂ ਥੋੜ੍ਹੀ ਜਿਹੀ ਘੱਟ ਕਰ ਲਓ ਇੱਧਰੋਂ, ਸਹੀ ਹੈ ਨਾ। ਤੇ ਆਪਣੀ ਕਮਰ ਹੈਗੀ ਹੈ 16 ਤੇ ਹੁਣ ਆਪਾਂ 8.25 ਐਸੜ ਤੇ 8.25 ਐਸੜ, ਠੀਕ ਹੈ ਜੀ। ਹਿੱਪ ਆਪਣੀ ਹੈਗੀ ਹੈ 20.5 ਤੇ ਆ ਜਿਹੜਾ ਆਪਣੀ ਵਿਚਲੀ ਆ ਤਰੀਜ ਬਣੀ ਨਾ, ਆਪਾਂ ਇੱਥੋਂ ਹੀ ਮਿਣਨੀ ਹੈ। ਆ ਵੇਖਿਓ, 10.25 ਤੋਂ ਉੱਪਰ ਹੀ ਇੱਕ ਡੰਡਾ ਤੇ 10.25 ਇਸ ਤਰ੍ਹਾਂ ਇਸ ਸਾਈਡ। ਇਸ ਤਰੀਕੇ ਦੇ ਨਾਲ ਆਪਾਂ ਸਿਲਾਈ ਲਗਾਵਾਂਗੇ ਨਾ ਤੇ ਆਪਣੀ ਫਿਟਿੰਗ ਐਨ ਪਰਫੈਕਟ ਆਏਗੀ। ਤੇ ਜੇਕਰ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ ਜੀ, ਜ਼ਰੂਰ ਕਰਿਓ ਤੇ ਸਬਸਕ੍ਰਾਈਬ ਚੈਨਲ ਨੂੰ ਕਰਨਾ ਨਾ ਭੁੱਲਿਓ ਜੀ। Thank you ਜੀ, ਧੰਨਵਾਦ ਜੀ।